Punjab Exam 01 channel ਦੇ ਉੱਪਰ ਤੁਹਾਡਾ ਸਵਾਗਤ ਹੈ। ਹਾਂਜੀ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਵੇਖ ਰਹੇ ਹੋਗੇ, ਜੋ ਇਹ ਲੈਟਰ ਹੈਗਾ pstet 1 ਅਤੇ pstet 2 ਦੇ ਲਈ ਇਹ ਲੈਟਰ ਜੋ ਜਾਰੀ ਕੀਤਾ ਗਿਆ ਗਾ। ਇਸ ਦੇ ਵਿੱਚ ਇੱਕ ਮੀਟਿੰਗ ਸੱਦੀ ਗਈ ਹੈ ਵੀ ਜਿਹੜਾ pstet 1 ਅਤੇ 2 ਕਦੋਂ ਲਿਆ ਜਾਵੇਗਾ। ਵੈਸੇ ਤਾਂ ਅਨਾਉਂਸ ਕੀਤਾ ਗਿਆ ਗਾ ਵੀ ਜਿਹੜਾ pstet 1 ਆ ਜਾਂ 2 ਆ, ਉਹ 26 ਮਈ ਨੂੰ ਲਿਆ ਜਾਵੇਗਾ ਤੇ ਉਸ ਦੇ ਸੰਬੰਧ ਦੇ ਵਿੱਚ ਹੀ ਇਹ ਮੀਟਿੰਗ ਬੁਲਾਈ ਗਈ ਹੈ। ਤੁਹਾਨੂੰ ਲੈਟਰ ਦਿਖਾਉਣੇ ਆਗੇ। ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਦੇ ਉੱਪਰ ਨਿਊ ਕੈਂਡੀਡੇਟ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰ ਇੱਕ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਜਿਵੇਂ ਕਿ ਤੁਸੀਂ ਲੈਟਰ ਦੇ ਵਿੱਚ ਵੇਖ ਰਹੇ ਹੋਗੇ, ਅੱਜ ਹੀ ਅਪਡੇਟ ਹੋਇਆਗਾ 15 ਅਪ੍ਰੈਲ ਨੂੰ। ਇਹਦੇ ਵਿੱਚ ਲਿਖਿਆ ਹੈਗਾ ਵੀ ਸੇਵਾ ਵਿਖੇ ਸਕੱਤਰ, ਪੰਜਾਬ ਸਕੂਲ ਸਿੱਖਿਆ ਬੋਰਡ, SAS ਨਗਰ, ਮੋਹਾਲੀ। ਵਿਸ਼ਾ ਇਹਦਾ ਹੈਗਾ ਵੀ ਮਾਨਯੋਗ ਸਿੱਖਿਆ ਸਕੱਤਰ, ਸਕੂਲ ਸਿੱਖਿਆ ਪੰਜਾਬ ਜੀ ਨਾਲ ਮੀਟਿੰਗ। 18 ਤਰੀਕ ਨੂੰ ਮੀਟਿੰਗ ਹੋਵੇਗੀ pstet 2024 ਦੇ ਸੰਬੰਧੀ, ਤੇ ਮੀਟਿੰਗ ਨੂੰ ਅਟੈਂਡ ਕਰਨ ਦੇ ਲਈ ਇਹ ਲੈਟਰ ਜੋ ਜਾਰੀ ਕੀਤਾ ਗਿਆ ਗਾ। ਤੇ ਇਹਦੇ ਵਿੱਚ ਉਪਰੋਕਤ ਵਿਸ਼ੇ ਦੇ ਸੰਬੰਧ ਦੇ ਵਿੱਚ pstet 2024 ਦੀ ਪ੍ਰੀਖਿਆ ਸੰਬੰਧੀ ਮਾਨਯੋਗ ਸਕੱਤਰ ਸਕੂਲ ਸਿੱਖਿਆ ਜੀ ਵੱਲੋਂ ਮਿਤੀ 18 ਅਪ੍ਰੈਲ ਨੂੰ ਦੁਪਹਿਰੇ 12 ਵਜੇ ਮੀਟਿੰਗ ਰੱਖੀ ਗਈ ਹੈ। ਇਸ ਲਈ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 18 ਅਪ੍ਰੈਲ ਨੂੰ ਦੁਪਹਿਰੇ 12 ਵਜੇ ਉਹਨਾਂ ਦੇ ਦਫ਼ਤਰ ਮਿੰਨੀ ਸਕੱਤਰੇਤ ਵਿਖੇ ਹੋਣ ਵਾਲੀ ਮੀਟਿੰਗ ਅਟੈਂਡ ਕਰਨ ਦੀ ਖੇਚਲਾ ਕੀਤੀ ਜਾਵੇ। ਹਾਂਜੀ, ਇਹਦਾ ਜਿਹੜਾ ਉਤਾਰਾ ਗਾ ਅਗਲੀ ਕਾਰਵਾਈ ਦੇ ਲਈ, ਉਹ ਚਾਰ ਜਿਹੜੇ ਡਿਪਾਰਟਮੈਂਟ ਨੇ ਸਿੱਖਿਆ ਵਿਭਾਗ ਦੇ, ਉਹਨਾਂ ਨੂੰ ਭੇਜਿਆ ਜਾਂਦਾ ਗਾ। ਪਹਿਲਾਂ ਤਾਂ PA 2 ਮਾਨਯੋਗ ਸਿੱਖਿਆ ਸਕੱਤਰ ਸਕੂਲ ਸਿੱਖਿਆ ਪੰਜਾਬ ਜੀ ਨੂੰ ਭੇਜਿਆ ਜਾਂਦਾ। PA 2 ਮਾਨਯੋਗ ਸਪੈਸ਼ਲ ਸਕੱਤਰ ਸਕੂਲ ਸਿੱਖਿਆ ਪੰਜਾਬ ਜੀ ਨੂੰ ਭੇਜਿਆ ਜਾ ਰਿਹਾ ਹੈਗਾ। PA 2 ਮਾਨਯੋਗ ਡਾਇਰੈਕਟਰ SCERT Punjab ਨੂੰ ਭੇਜਿਆ ਜਾ ਰਿਹਾ ਹੈਗਾ। ਫਿਰ ਸੁਪਰੀਡੈਂਟ ਪ੍ਰੀਖਿਆ ਸ਼ਾਖਾ ਜੀ ਨੂੰ ਭੇਜਿਆ ਜਾ ਰਿਹਾ। ਹਾਂਜੀ, ਇਹ ਤੋਂ ਹੋਪ ਆ ਗਈ ਵੀ ਜਿਹੜਾ ਹੁਣ pstet ਆ, ਉਹ ਜਲਦੀ ਹੀ ਹੋਵੇਗਾ ਤੇ pstet ਦੇ ਨਾਲ ਹੀ ਪਹਿਲਾਂ pstet ਹੋਵੇਗਾ, ਫਿਰ ਜਿਹੜੀ ਮਾਸਟਰ ਕੇਡਰ ਦੀ ਭਰਤੀ ਆਵੇਗੀ। ਤਾਂ ਧੰਨਵਾਦ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ।